ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਵੱਖ-ਵੱਖ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਅਹ, ਸੂਬਾ ਬਣਾਇਆ ਜਾਵੇ। ਤੇ ਇਸ ਵੇਲੇ ਆਪਾਂ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਹ, ਪਠਾਨਕੋਟ ਪੁਲਿਸ ਵਾਲੇ ਪਾਸੋਂ ਇੱਥੇ ਇੱਕ ਅਹ, ਜਿਹੜਾ ਸ਼ਿਕਾਇਤ ਬਕਸਾ ਲਗਾਇਆ ਗਿਆ ਹੈ। ਇਹ ਬਕਸਾ ਪੂਰੇ ਪ- ਪਠਾਨਕੋਟ ਦੇ ਵਿੱਚ ਵੱਖ-ਵੱਖ ਜਗ੍ਹਾ ਤੇ, ਚਾਹੇ ਉਹ ਬੱਸ ਸਟੈਂਡ ਹੋਵੇ, ਚਾਹੇ ਸਿਵਲ ਹਸਪਤਾਲ ਹੋਵੇ, ਚਾਹੇ ਰੇਲਵੇ ਸਟੇਸ਼ਨ ਹੋਵੇ, ਤੇ ਜਿੰਨੇ ਵੀ ਸਾਰਵਜਨਿਕ ਜਗ੍ਹਾਵਾਂ ਨੇ ਉੱਥੇ ਬਕਸੇ ਲਗਾਏ ਗਏ ਨੇ, ਜਿਹਦੇ ਵਿੱਚ ਲੋਕ ਆਪਣੇ ਇਲਾਕੇ ਵਿੱਚ ਨਸ਼ਾ ਵੇਚਣ ਵਾਲੇ ਵਿਅਕਤੀ ਦੀ ਸ਼ਿਕਾਇਤ ਜਿਹੜੀ ਹੈ ਉਹ ਪਾ ਸਕਦੇ ਨੇ, ਜਿਸ ਤੋਂ ਬਾਅਦ ਪੁਲਿਸ ਇਸ ਬਕਸੇ ਨੂੰ ਚੈੱਕ ਜਿਹੜੀ ਡੇਲੀ ਕਰੇਗੀ ਤੇ ਜਿਹੜੀ ਸ਼ਿਕਾਇਤ ਹੋਵੇਗੀ ਉਹਦੇ ਖ- ਬੰਦੇ ਦੇ ਖਿਲਾਫ ਜਿਹੜੀ ਹੈ ਜਾਂਚ ਕਰਕੇ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਬਕਸਾ ਇਸ ਬਕਸੇ ਵਿੱਚ ਜਿਹੜਾ ਵੀ ਵਿਅਕਤੀ ਆਪਣੀ ਸ਼ਿਕਾਇਤ ਪਾਏਗਾ, ਉਹਦਾ ਨਾਮ ਜਿਹੜਾ ਗੁਪਤ ਰੱਖਿਆ ਜਾਵੇਗਾ ਔਰ ਜਿਸ ਤੋਂ ਬਾਅਦ ਇਹ ਨਸ਼ੇ ਦੇ ਉੱਪਰ ਨਕੇਲ ਕੱਸਣ ਵਾਸਤੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਇਸ ਸੰਬੰਧੀ ਆਪਾਂ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਨਾਲ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਹਨਾਂ ਬਕਸਿਆਂ ਦੇ ਬਾਰੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਬੰਦਾ ਨਸ਼ਾ ਵੇਚਦਾ ਤੁਹਾਨੂੰ ਮਿਲਦਾ ਤਾਂ ਉਹਦੀ ਸੂਚਨਾ ਜਿਹੜੀ ਪੁਲਿਸ ਨੂੰ ਦਿੱਤੀ ਜਾਵੇ, ਤਾਂ ਕਿ ਨਸ਼ੇ ਨਸ਼ੇ ਨੂੰ ਕੋਹੜ ਨੂੰ ਜਿਹੜਾ ਖਤਮ ਕੀਤਾ ਜਾ ਸਕੇ ਤੇ ਪੰਜਾਬ ਨੂੰ ਅਹ, ਨਸ਼ਾ ਮੁਕਤ ਪੰਜਾਬ ਬਣਾਇਆ ਜਾ ਸਕੇ। ਆਓ ਸੁਣਦੇ ਹਾਂ ਕੀ ਕਹਿਣਾ ਐਸਐਸਪੀ ਪਠਾਨਕੋਟ ਦਾ ਇਹਨਾਂ ਉਪਰਾਲੇ ਦੇ ਬਾਰੇ।
ਦੇਖੋ, ਜਿਹੜੇ ਇਹ ਅ, ਸ਼ਿਕਾਇਤ ਬਕਸੇ ਲਗਾਏ ਆ, ਜਿਹਦਾ ਉੱਪਰ ਸਲੋਗਨ ਵੀ ਦਿੱਤਾ ਯੁੱਧ ਨਸ਼ਿਆਂ ਵਿਰੁੱਧ, ਤੇ ਇਹ ਇਨੀਸ਼ੀਅਲੀ ਜਦੋਂ ਅ, ਆਪ ਨੂੰ ਯਾਦ ਹੋਏਗਾ ਕਿ ਅ, ਮਾਨਯੋਗ ਫਾਈਨੈਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ, ਜਿਹੜੇ ਕਿ ਕੈਬਨਿਟ ਦੀ ਬਣਾਈ ਹੋਈ ਸਬ ਕਮੇਟੀ ਦੇ ਮੈਂਬਰ ਵੀ ਨੇ, ਉਹ ਉਹਨਾਂ ਕੋਲ ਪਠਾਨਕੋਟ ਜ਼ਿਲ੍ਹਾ ਵੀ ਆ। ਜਦੋਂ ਉਹ ਆਏ ਸੀ ਉਦੋਂ ਇੱਕ ਅ, ਮਾਨਯੋਗ ਮੰਤਰੀ ਸਾਹਿਬ ਨੇ ਹੀ ਇਸ ਗੱਲ ਦਾ ਜਿਹੜਾ ਹੈਗਾ ਆ ਨਿਰਦੇਸ਼ ਦਿੱਤੇ ਸੀਗੇ ਔਰ ਇਹ ਮੀਟਿੰਗ ਦੇ ਵਿੱਚ ਸਾਂਝੇ ਤੌਰ ਤੇ ਗੱਲ ਹੋਈ ਸੀ ਕਿ ਕੋਈ ਸ਼- ਕੁਝ ਲੋਕ ਜਿਹੜੇ ਆ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹ ਸਾਰਵਜਨਿਕ ਜਗ੍ਹਾ ਤੇ ਜਾਂਦੇ ਆ ਪਰ ਆਪਣੀ ਇਤਲਾਹ ਦੇਣ ਤੋਂ ਗੁਰੇਜ਼ ਕਰਦੇ ਆ।
ਉਸ ਗੱਲ ਦੇ ਮੱਦੇਨਜ਼ਰ ਅਸੀਂ ਕੰਪਲੇਂਟ ਬਕਸੇ ਤਿਆਰ ਕੀਤੇ ਆ। ਉਹਦੇ ਉੱਪਰ ਲਿਖਿਆ ਹੋਇਆ ਕਿ ਤੁਸੀਂ ਆਪਣੀ ਕੰਪਲੇਂਟ ਅਨਸਾਈਨਡ, ਬਿਨਾਂ ਕਿਸੇ ਆਪਣੇ ਨਾਮ ਤੇ ਐਡਰੈਸ ਤੋਂ ਪਾ ਸਕਦੇ ਹੋ। ਉਹਨੂੰ ਹਰ ਰੋਜ਼ ਡਾਕ ਨੂੰ ਜਿਹੜਾ ਹੈਗਾ ਸਾਡੇ ਕਮਿਊਨਿਟੀ ਪੁਲਿਸ ਰਿਸੋਰਸ ਸੈਂਟਰ ਵੱਲੋਂ ਕੱਢ ਲਿਆ ਜਾਏਗਾ ਔਰ ਉਹ ਜਿਹੜੀ ਡਾਕ ਹੈਗੀ ਆ ਜਾਂ ਜਿਹੜੇ ਵੀ ਤੁਸੀਂ ਪੱਤਰ ਵਿਹਾਰ ਉਹ 'ਚ ਪਾਉਂਦੇ ਆ, ਕਿਸੇ ਦੀ ਸੂਚਨਾ ਦਿੰਦੇ ਆ ਕਿ ਇਸ ਮੁਹੱਲੇ, ਇਸ ਗਲੀ ਦੇ ਵਿੱਚ, ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਸਪਲਾਈ ਕਰ ਰਿਹਾ, ਉਹਦੀ ਜੋ ਵੀ ਇਨਫੋਰਮੇਸ਼ਨ ਆ ਉਹ 'ਤੇ ਫੌਰੀ ਤੌਰ ਤੇ ਕਾਰਵਾਈ ਹੋ ਸਕੇ। ਇਸ ਇਹਦੇ ਮੱਦੇਨਜ਼ਰ ਜਿਹੜੇ ਹੈਗੇ ਉਹ ਸ਼ਹਿਰ 'ਚ ਔਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਸਾਰਵਜਨਿਕ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਕੰਪਲੇਂਟ ਬਕਸੇ ਜਿਹੜੇ ਲਗਾਏ ਗਏ।